Pathankot ਦੇ ਵਿੱਚ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਸ਼ੱਕੀ ਵਿਅਕਤੀ ਵੇਖੇ ਜਾਣ ਦਾ ਸਿਲਸਿਲਾ ਰੁਕ ਨਹੀਂ ਰਿਹਾ। ਹੁਣ ਇੱਕ ਹੋਰ ਪਿੰਡ ਛੋੜੀਆਂ ਦੇ ਵਿੱਚ ਇੱਕ ਔਰਤ ਨੇ ਤਿੰਨ ਸ਼ੱਕੀ ਵਿਅਕਤੀ ਵੇਖੇ ਨੇ ਤੇ ਇਸ ਤੋਂ ਬਾਅਦ ਔਰਤ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ ਤੇ ਪਿੰਡ ਦੇ ਵਿੱਚ ਪਹੁੰਚ ਕੇ ਪੁਲਿਸ ਵੱਲੋਂ ਥਾਂ-ਥਾਂ ਤੇ ਤਲਾਸ਼ੀ ਕੀਤੀ ਜਾ ਰਹੀ ਹੈ ਤੇ ਪਿੰਡ ਦੇ ਵਿੱਚ ਮਾਹੌਲ ਤਕਰੀਬਨ ਛਾਉਣੀ ਵਰਗਾ ਮਹਿਸੂਸ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਭਾਰਤ ਸਰਹੱਦ ਉੱਤੇ ਇੱਕ ਘਰ ਦਾ ਦਰਵਾਜ਼ਾ ਵਿਅਕਤੀਆਂ ਵੱਲੋਂ ਖੜਕਾਇਆ ਗਿਆ ਤੇ ਔਰਤ ਤੋਂ ਪੈਸੇ ਮੰਗੇ ਗਏ, ਜਿਸ ਕਾਰਨ ਔਰਤ ਨੂੰ ਉਹਨਾਂ ਤੇ ਸ਼ੱਕ ਹੋਇਆ ਤੇ ਔਰਤ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਤੇ ਇਸ ਤੋਂ ਬਾਅਦ ਉਸਨੇ ਆਲੇ ਦੁਆਲੇ ਦੇ ਲੋਕਾਂ ਨੂੰ ਇਸ ਦੀ ਸੂਚਨਾ ਦਿੱਤੀ। ਜਦੋਂ ਤੱਕ ਲੋਕ ਇਕੱਠੇ ਹੋਏ ਤਾਂ ਉਹ ਤਿੰਨੋਂ ਵਿਅਕਤੀ ਗੰਨੇ ਦੇ ਖੇਤਾਂ ਦੇ ਵਿੱਚ ਲੁਕ ਗਏ, ਪਰ ਪੁਲਿਸ ਨੇ ਪੂਰੇ ਇਲਾਕੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਇਸ ਮੌਕੇ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਤਿੰਨ ਵਿਅਕਤੀ ਦੇਖੇ ਗਏ ਨੇ, ਜਿਸ ਕਾਰਨ ਇਲਾਕੇ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਤੇ ਡਰੋਨ ਰਾਹੀਂ ਵੀ ਤਲਾਸ਼ੀ ਜਾਰੀ ਹੈ।
ਇਹ ਅੱਜ ਦਸ ਵਜੇ ਦੇ ਗਿਆਰਾਂ ਵਜੇ ਦੇ ਕਰੀਬ ਇੱਥੇ ਸੋੜੀਆਂ ਪਿੰਡ ਦੇ ਵਿੱਚ ਬਾਰ-ਬਾਰ ਇੱਕ ਘਰ ਹੈ, ਉਸ ਘਰ ਦੇ ਵਿੱਚ ਔਰਤ ਇਕੱਲੀ ਸੀ। ਉਸ ਔਰਤ ਨੇ ਅ, ਦੇਖਿਆ ਕਿ ਬਾਹਰ ਦਰਵਾਜ਼ਾ ਕੋਈ ਖੜਕਾ ਰਿਹਾ। ਦਰਵਾਜ਼ਾ ਕੌਣ ਖੜਕਾਉਣ ਤੇ ਜਦੋਂ ਬਾਹਰ ਵੇਖਿਆ, ਦਰਵਾਜ਼ਾ ਖੋਲ੍ਹਿਆ ਨਹੀਂ ਹੈ ਉਹਨੇ, ਉਹਨੂੰ ਤਿੰਨ ਜਿਹੜੇ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਆ। ਉਹ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ ਤੇ ਔਰ ਉਹਨਾਂ ਦੇ ਪਿੱਛੇ ਜਿਹੜੇ ਹੈਗੇ ਆ ਕੁਛ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਬੈਗਸ, ਰੁਕਸੈਕ ਸੀ, ਉਹ ਲੱਗੇ ਹੋਏ ਸੀ। ਹਾਲਾਂਕਿ ਉਹਨੇ ਕੋਈ ਹਥਿਆਰ ਵਗੈਰਾ ਨਹੀਂ ਦੇਖੇ, ਪਰ ਅਸੀਂ ਇਸ ਨੂੰ ਜਦੋਂ ਵੀ ਕੋਈ ਸਾਈਟਿੰਗ ਹੁੰਦੀ ਹੈ, ਜਦੋਂ ਕੋਈ ਇਸ ਤਰ੍ਹਾਂ ਦੀ ਸ਼ੱਕੀ ਮੂਵਮੈਂਟ ਹੁੰਦੀ ਹੈ ਕਿਸੇ ਪਿੰਡ ਵਿੱਚ, we take it very serious, ਕਿਉਂਕਿ ਅਸੀਂ ਸੀਰੀਅਸ ਲੈ ਕੇ ਚੱਲਦੇ ਹਾਂ। ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਅ, ਸਾਡੇ ਤੇ ਜ਼ਿੰਮੇਵਾਰੀ ਹੈ। ਇਸ ਕਰਕੇ ਅਸੀਂ ਇਸ ਨੂੰ ਲਾਈਟਲੀ ਨਹੀਂ ਲੈ ਰਹੇ। ਅਸੀਂ ਆਪਣਾ ਜਿਹੜਾ ਇਸ ਏਰੀਆ ਦੇ ਵਿੱਚ ਆਪਰੇਸ਼ਨ ਲਾਂਚ ਕਰ ਰਹੇ ਹਾਂ, ਹੰਟ ਕਰ ਰਹੇ ਹਾਂ, ਠੀਕ ਹੈ, ਤੇ ਜਿਸ ਤਰ੍ਹਾਂ ਦੀ ਵੀ ਅੱਗੇ ਦੀ ਸੂਚਨਾ ਹੋਵੇਗੀ ਤੁਹਾਨੂੰ ਦੇਵਾਂਗੇ। Thank.
Jagbani TV ਲਈ ਅਨਮੋਲ ਸ਼ਰਮਾ ਦੀ ਰਿਪੋਰਟ।